ਹਾਂਜੀ, ਅੱਜ ਆਪਾਂ ਬਣਾਵਾਂਗੇ 5 ਮਿੰਟਾਂ ਵਿੱਚ ਦੀ ਬਣ ਜਾਂਦਾ ਇਹ ਨਾਸ਼ਤਾ। ਜੇਕਰ ਬੱਚਿਆਂ ਨੂੰ ਜਲਦੀ ਭੁੱਖ ਲੱਗੀ ਹੋਵੇ ਤੇ ਫਟਾਫਟ ਇਹ 5 ਮਿੰਟਾਂ ਵਿੱਚ ਦੀ ਤੁਸੀਂ ਨਾਸ਼ਤਾ ਬਣਾ ਕੇ ਖਵਾ ਸਕਦੇ ਆ ਬੱਚਿਆਂ ਨੂੰ, ਬੱਚੇ ਵੀ ਖੁਸ਼ ਹੋ ਜਾਣਗੇ ਖਾ ਕੇ। ਹਾਂਜੀ, ਤੇ ਤੁਹਾਡਾ ਟਾਈਮ ਵੀ ਬਹੁਤ ਬਚ ਜੂਗਾ। ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਫਿਰ ਆਪਾਂ ਹੁਣ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਹੁਣ ਆਪਾਂ ਇੱਕ ਬਰਤਨ ਲੈ ਲਿਆ, ਬਰਤਨ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ, ਯਾਨੀ ਕਿ ਅੱਧੇ ਕੁ ਕੱਪ ਦੇ ਹਿਸਾਬ ਨਾਲ ਪਾਣੀ ਪਾ ਲਾਂਗੇ। ਹੁਣ ਥੋੜਾ ਜਿਹਾ ਆਪਾਂ ਪਾ ਦਾਂਗੇ ਨੂਣ, ਆਪਾਂ ਹੁਣ ਥੋੜਾ ਜਿਹਾ ਖੋਰ ਲਾਂਗੇ। ਇਹ ਨਾਸ਼ਤਾ 5 ਮਿੰਟਾਂ ਵਿੱਚ ਦੀ ਬਣ ਕੇ ਤਿਆਰ ਹੋ ਜਾਂਦਾ ਹੈਗਾ ਤੇ ਟੇਸਟੀ ਵੀ ਬਹੁਤ ਬਣਦਾ ਹੈਗਾ। ਇੱਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ, ਇੱਕ ਸ਼ਿਮਲਾ ਮਿਰਚ ਪਾ ਦਾਂਗੇ ਬਰੀਕ ਕੱਟੀ ਹੋਈ। ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਐਡ ਕਰ ਸਕਦੇ ਆ ਇਸ ਨਾਸ਼ਤੇ ਦੇ ਵਿੱਚ। ਹੁਣ ਪਾ ਦਾਂਗੇ, ਆਪਣੇ ਕੋਲੇ ਹੈਗੀ ਆ ਅੱਧੀ ਕੁ ਸੀਗੀ ਮੂਲੀ, ਉਹਨੂੰ ਆਪਾਂ ਛਿੱਲ ਕੇ ਉਸ ਤੋਂ ਬਾਅਦ ਕੱਦੂਕਸ਼ ਕਰ ਲਿਆ ਸੀਗਾ, ਇਹ ਐਡ ਕਰਾਂਗੇ। ਇੱਕ ਗਾਜਰ ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਦੂਕਸ਼ ਕਰ ਲਿਆ, ਇਹ ਪਾ ਦਾਂਗੇ। ਬਹੁਤ ਟੇਸਟੀ ਨਾਸ਼ਤਾ ਬਣਦਾ ਹੈਗਾ। ਤੇ ਥੋੜੀ ਸੀਗੀ ਆਪਣੇ ਕੋਲੇ ਪਾਲਕ ਦੇ ਪੱਤੇ, ਤੇ ਉਹਨੂੰ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਚੀਰ ਲਿਆ। ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਹਿਲਾਂ ਆਪਾਂ ਪਾਣੀ ਦੇ ਵਿੱਚ ਨਾ ਸਾਰੀਆਂ ਸਬਜ਼ੀਆਂ ਨੂੰ ਮਿਲਾ ਦਿੰਨੇ ਆ। ਕਈ ਵਾਰ ਆਏ ਨਾ ਬੱਚੇ ਜਲਦੀ ਵੀ ਖਾਣ ਨੂੰ ਜਿੱਦ ਕਰਦੇ ਹੈਗੇ ਵੀ ਕੁਝ ਖਾਣ ਨੂੰ ਹੋਵੇ ਤੇ ਭੁੱਖ ਲੱਗੀ ਹੁੰਦੀ ਹੈਗੀ ਹਨਾ, ਤੇ ਇਹ 5 ਮਿੰਟਾਂ ਵਿੱਚ ਦੀ ਨਾਸ਼ਤਾ ਤੁਸੀਂ ਬਣਾ ਕੇ ਤੇ ਬੱਚਿਆਂ ਨੂੰ ਖਵਾ ਸਕਦੇ ਆ। ਬੱਚੇ ਆਰਾਮ ਨਾਲ ਖੁਸ਼ ਹੋ ਕੇ ਖਾਣਗੇ ਇਹ ਨਾਸ਼ਤਾ ਹੈਗਾ, ਨਾਲੇ ਤੁਹਾਨੂੰ ਬੱਚੇ ਪਰੇਸ਼ਾਨ ਨਾ ਕਰਨਗੇ, ਕੋਈ ਟਾਈਮ ਵੀ ਨਹੀਂ ਲੱਗਦਾ ਹੈਗਾ। ਹੁਣ ਪਾਣੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਸਬਜ਼ੀਆਂ ਨੂੰ ਮਿਲਾਤਾ ਹੈਗਾ। ਹੁਣ ਪਾ ਦਾਂਗੇ ਆਪਾਂ ਇੱਕ ਕੌਲੀ ਵੇਸਣ। ਹੁਣ ਓਡੀ ਕੁ ਕੌਲੀ ਆਪਣੇ ਕੋਲੇ ਹੈਗੀ ਆ ਸੂਜੀ ਦੀ, ਸੂਜੀ ਐਡ ਕਰਾਂਗੇ। ਤੇ ਹੁਣ ਪਾ ਦਾਂਗੇ ਆਪਾਂ ਕਣਕ ਦਾ ਆਟਾ। ਹੁਣ ਆਪਾਂ ਨਾਲ ਹੀ ਮਸਾਲੇ ਐਡ ਕਰਾਂਗੇ। ਹੁਣ ਥੋੜਾ ਜਿਹਾ ਨਮਕ ਆਪਾਂ ਹੋਰ ਪਾ ਦਾਂਗੇ, ਕਿਉਂਕਿ ਆਪਾਂ ਪਹਿਲਾਂ ਥੋੜਾ ਹੀ ਨਮਕ ਪਾਇਆ ਸੀਗਾ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਇੱਕ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਤੇ ਥੋੜੀ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ ਪਾਊਡਰ। ਤੇ ਮੈਂ ਹਰੀ ਮਿਰਚ ਨਹੀਂ ਐਡ ਕੀਤੀ ਗੀ, ਤੁਸੀਂ ਹਰੀ ਮਿਰਚ ਖਾਣਾ ਪਸੰਦ ਕਰਦੇ ਹੋ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਸਾਰੀਆਂ ਸਬਜ਼ੀਆਂ ਨੂੰ ਆਟੇ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪਾਣੀ ਥੋੜਾ ਜਿਹਾ ਹੋਰ ਐਡ ਕਰਾਂਗੇ, ਕਿਉਂਕਿ ਆਪਾਂ ਪਹਿਲਾਂ ਥੋੜਾ ਪਾਣੀ ਐਡ ਕੀਤਾ ਸੀ ਨਾ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਤੇ ਜੇ ਤੁਸੀਂ ਲਾਲ ਪੀਸੀ ਮਿਰਚ ਵੀ ਪਾਉਣਾ ਚਾਹੋ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਥੋੜਾ ਜਿਹਾ ਪਾਣੀ ਹੋਰ ਐਡ ਕਰ ਲਾਂਗੇ, ਕਿਉਂਕਿ ਬੈਟਰ ਹੁਣ ਸਬਜ਼ੀਆਂ ਪਾਈਆਂ ਨਾ, ਆਟਾ ਪਾਇਆ ਤੇ ਥੋੜਾ ਸਖਤ ਹੋ ਗਿਆ। ਤੇ ਜੇ ਆਪਾਂ ਇੱਕੇ ਵਾਰੀ ਪਾਣੀ ਪਾ ਲੈਂਦੇ ਤੇ ਫਿਰ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਕਿੰਨਾ ਕੁ ਬੈਟਰ ਆਪਾਂ ਪਤਲਾ ਰੱਖਣਾ ਜਾਂ ਕਿੰਨਾ ਕੁ ਆਪਾਂ ਸਖਤ ਰੱਖਣਾ ਹੈਗਾ। ਥੋੜਾ ਥੋੜਾ ਚੀਜ਼ਾਂ ਆਪਾਂ ਐਡ ਕਰੀ ਜਾਵਾਂਗੇ ਨਾ ਤੇ ਬੈਟਰ ਦਾ ਪਤਾ ਲੱਗ ਜਾਂਦਾ ਕਿ ਵੀ ਇੰਨਾ ਕੁ ਆਪਾਂ ਨੂੰ ਜ਼ਰੂਰਤ ਚਾਹੀਦੀ ਪਤਲੇ ਬੈਟਰ ਦੀ। ਹੁਣ ਆਪਾਂ ਇੱਥੇ ਪਾ ਦਾਂਗੇ ਗਰਮ ਮਸਾਲਾ ਅੱਧਾ ਕੁ ਚਮਚ ਤੇ ਬਸ ਚੁਟਕੀ ਭਰ ਪਾ ਦਾਂਗੇ ਆਪਾਂ ਹਲਦੀ।
ਇਹਨੂੰ ਵੀ ਆਪਾਂ ਹੁਣ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਹੁਣ ਮਸਾਲੇ ਆਪਾਂ ਚੰਗੀ ਤਰ੍ਹਾਂ ਨਾ ਤੇ ਵਧੀਆ ਆਟੇ ਦੇ ਵਿੱਚ ਮਿਕਸ ਕਰਤੇ ਹੈਗੇ ਤੇ ਬਸ ਇੰਨਾ ਹੀ ਬੈਟਰ ਆਪਾਂ ਪਤਲਾ ਰੱਖਣਾ ਗਾ, ਬਸ ਜ਼ਿਆਦਾ ਪਤਲਾ ਨਹੀਂ ਕਰਨਾ ਗਾ ਤੇ ਜ਼ਿਆਦਾ ਸਖਤ ਵੀ ਨਹੀਂ ਕਰਨਾ ਗਾ। ਨਾਸ਼ਤਾ ਬਣਾਉਣ ਵਾਸਤੇ ਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਹੁਣ ਕੜਾਹੀ ਦੇ ਵਿੱਚ ਆਪਾਂ ਨਾ 1-1.5 ਚਮਚਾ ਆਪਾਂ ਰਿਫਾਇੰਡ ਤੇਲ ਪਾ ਦਾਂਗੇ। ਘਿਓ ਵੀ ਆਪਾਂ ਪਾ ਸਕਦੇ, ਤੇਲ ਵੀ ਆਪਾਂ ਐਡ ਕਰ ਸਕਦੇ। ਜੇ ਤੁਹਾਡੇ ਕੋਲੇ ਤਵਾ ਹੋਵੇ ਤਾਂ ਤੁਸੀਂ ਤਵੇ ਤੇ ਵੀ ਬਣਾ ਸਕਦੇ, ਜਿਹੜਾ ਨੌਨ ਸਟਿਕ ਤਵਾ ਹੁੰਦਾ ਨਾ ਉਹਦੇ ਤੇ ਵੀ ਬਣਾ ਸਕਦੇ, ਤੇ ਜਾਂ ਇਸ ਤਰ੍ਹਾਂ ਤੁਸੀਂ ਲੋਹੇ ਦੀ ਕੜਾਹੀ ਵੀ ਲੈ ਸਕਦੇ ਹੋ। ਸੌਰੀ, ਆ ਜਿਹੜੀ ਜਹਾਜ਼ਾਂ ਦੇ ਲੋਹੇ ਦੀ ਕੜਾਹੀ ਹੁੰਦੀ ਉਹਦੇ ਤੇ ਵੀ ਤੁਸੀਂ ਬਣਾ ਸਕਦੇ। ਬਸ ਥੋੜਾ ਜਿਹਾ ਨਾ ਤੇਲ ਜ਼ਿਆਦਾ ਲੱਗਦਾ ਹੈਗਾ ਤੇ ਨੌਨ ਸਟਿਕ ਤਵੇ ਤੇ ਤੁਹਾਨੂੰ ਪਤਾ ਹੀ ਵੀ ਤੇਲ ਥੋੜਾ ਜਿਹਾ ਘੱਟ ਲੱਗਦਾ ਹੈਗਾ। ਤੇ ਹੁਣ ਆਪਾਂ ਇੱਕ ਕੜਛੀ ਭਰ ਲਾਂਗੇ ਬੈਟਰ ਦੀ, ਇਹਦੇ ਕੜਾਹੀ ਦੇ ਵਿੱਚ ਆਪਾਂ ਪਾ ਦਾਂਗੇ ਤੇ ਹਲਕਾ ਜਿਹਾ ਆਪਾਂ ਇਸ ਤਰ੍ਹਾਂ ਨਾ ਚਮਚੇ ਦੇ ਨਾਲ ਫੈਲਾ ਦਾਂਗੇ। ਤਾਂ ਜ਼ਿਆਦਾ ਮੋਟਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਆਪਾਂ ਪਤਲਾ ਵੀ ਨਹੀਂ ਰੱਖਣਾ ਹੈਗਾ। ਗੈਸ ਨੂੰ ਆਪਾਂ ਥੋੜਾ ਜਿਹਾ ਰੱਖਾਂਗੇ ਆਪਾਂ ਲੋ ਮੀਡੀਅਮ ਤੇ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਹਲਕਾ ਜਦੋਂ ਸੇਕ ਲੱਗ ਗਿਆ ਉਸ ਤੋਂ ਬਾਅਦ ਆਪਾਂ ਪਾਸਾ ਪਲਟ ਦਾਂਗੇ। ਹਾਂਜੀ, 2-3 ਮਿੰਟ ਸੇਕ ਲੱਗ ਗਿਆ। ਦੇਖੋ ਹਲਕਾ ਜਿਹਾ ਉੱਪਰੋਂ ਡਰਾਈ ਵੀ ਹੋ ਗਿਆ। ਹੁਣ ਇਹਦਾ ਪਾਸਾ ਪਲਟ ਦਿੰਦੇ ਆ। ਦੇਖੋ ਇੱਧਰਲੇ ਪਾਸੇ ਵਧੀਆ ਕਲਰ ਆ ਗਿਆ ਨਾ, ਤਾਂ ਥੋੜਾ ਜਿਹਾ ਤੇਲ ਆਪਾਂ ਹੋਰ ਪਾ ਦਿੰਨੇ ਆ। ਬਸ ਉਦਾਂ ਹੀ ਆਪਾਂ ਫੇਰ ਢੱਕ ਦਿੰਨੇ ਆ, ਸੇਕ ਲੱਗ ਗਿਆ, ਪਾਸਾ ਪਲਟ ਦਿੰਦੇ ਆ। ਹਾਂਜੀ, ਦੇਖੋ ਬਹੁਤ ਵਧੀਆ ਕਲਰ ਆ ਗਿਆ ਤੇ ਦੋਨੇ ਪਾਸੇ ਆਪਾਂ ਵਧੀਆ ਸੇਕ ਲਿਆ ਸੀਗਾ। ਇੱਕ ਵਾਰੀ ਵਿੱਚ ਦੀ ਆਪਾਂ ਪਾਸਾ ਪਲਟਤਾ ਸੀਗਾ। ਦੇਖੋ ਹੁਣ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਬਾਕੀ ਦਾ ਵੀ ਏਦਾਂ ਹੀ ਤਿਆਰ ਕਰ ਲਾਂਗੇ ਨਾਸ਼ਤਾ। ਉਸੇ ਤਰ੍ਹਾਂ ਹੀ ਆਪਾਂ ਥੋੜਾ ਜਿਹਾ ਪਾ ਦਾਂਗੇ ਤੇਲ, ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ। ਠੀਕ ਹੈ, ਕੜਾਹੀ ਦੇ ਵਿੱਚ ਨਾ ਸ਼ੇਪ ਵੀ ਵਧੀਆ ਆ ਜਾਂਦੀ ਹੈ ਨਾਸ਼ਤੇ ਦੀ, ਦੇਖਣ 'ਚ ਵਧੀਆ ਲੱਗਦਾ ਹੈਗਾ, ਖਾਣ 'ਚ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਇਹ ਟੇਸਟੀ ਹੁੰਦਾ ਹੀ ਆ। ਬਸ ਜ਼ਿਆਦਾ ਮੋਟਾ ਵੀ ਨਹੀਂ ਰੱਖਦੇ ਤੇ ਜ਼ਿਆਦਾ ਆਪਾਂ ਪਤਲਾ ਵੀ ਨਹੀਂ ਰੱਖਦੇ ਗੇ। ਹੁਣ ਉਦਾਂ ਹੀ ਆਪਾਂ ਢੱਕ ਦਿੰਦੇ ਹਾਂ। ਹਾਂਜੀ, ਸਾਰਾ ਆਪਾਂ ਨਾਸ਼ਤਾ ਬਣਾ ਕੇ ਰੈਡੀ ਕਰ ਲਿਆ। ਬਹੁਤ ਈਜੀ ਤਰੀਕੇ ਨਾਲ ਆਪਾਂ ਨਾਸ਼ਤਾ ਬਣਾਉਣਾ ਦੱਸਿਆ ਬੱਚਿਆਂ ਵਾਸਤੇ, ਬੱਚੇ ਵੀ ਖਾ ਸਕਦੇ ਆ, ਵੱਡੇ ਵੀ ਖਾ ਸਕਦੇ ਆ। ਜੇ ਜ਼ਿਆਦਾ ਭੁੱਖ ਜਲਦੀ ਲੱਗੀ ਹੋਵੇ ਤਾਂ ਤੁਸੀਂ ਇਹ ਨਾਸ਼ਤਾ 5 ਮਿੰਟ ਵਿੱਚ ਦੀ ਬਣਾ ਕੇ ਖਵਾ ਸਕਦੇ ਹੋ ਪੂਰੀ ਫੈਮਿਲੀ ਨੂੰ। ਹਾਂਜੀ, ਨਾਸ਼ਤੇ ਦੇ ਨਾਲ ਰੱਖਦੇ ਹਾਂ ਆਪਾਂ ਟਮਾਟਰਾਂ ਦੀ ਸੌਸ। ਹਰੀ ਚਟਨੀ ਦੇ ਨਾਲ ਵੀ ਇਸ ਨਾਸ਼ਤੇ ਨੂੰ ਆਪਾਂ ਸਰਵ ਕਰ ਸਕਦੇ ਹਾਂ ਤੇ ਟਮਾਟਰਾਂ ਦੀ ਸੌਸ ਦੇ ਨਾਲ ਵੀ ਖਾ ਸਕਦੇ ਹਾਂ ਤੇ ਦਹੀਂ ਦੇ ਨਾਲ ਵੀ ਆਪਾਂ ਇਸ ਨਾਸ਼ਤੇ ਨੂੰ ਸਰਵ ਕਰ ਸਕਦੇ ਹਾਂ। ਬਹੁਤ ਟੇਸਟੀ ਨਾਸ਼ਤਾ ਇਹ ਲੱਗਦਾ ਹੈਗਾ। ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਵੀ ਕਰਦਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਤੇ ਹਾਂਜੀ, ਮੇਰੇ ਪਹਿਲੀ ਵਾਰ ਹੈ ਤੇ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।